ਇੱਕ ਵਾਰ ਦੀ ਗੱਲ ਹੈ, ਬਾਬਾ ਜਰਨੈਲ ਸਿੰਘ ਜੀ ਮਹਿਤੇ ਇੱਕ ਬਿਲਡਿੰਗ ਦੇ ਉੱਪਰਲੇ ਬੰਨੇ ਧੁੱਪੇ ਸਮਾਧੀ ਲਾ ਕੇ ਬੈਠੇ। ਇੱਕ ਦੋ ਦਿਨ ਬੈਠੇ ਤੇ ਕਿਸੇ ਸਿੰਘ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੂੰ ਜਾ ਕੇ ਸ਼ਿਕਾਇਤ ਲਾਈ ਕਿ ਜਰਨੈਲ ਸਿੰਘ ਅੱਜ ਕੱਲ੍ਹ ਜਾਪਦਾ ਜਪ ਤਪ ਕਰ ਰਿਹਾ, ਧੁੱਪੇ ਬੜਾ ਬਹਿੰਦਾ ਸਮਾਧੀ ਲਾ ਕੇ। ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਬਾਬਾ ਜਰਨੈਲ ਸਿੰਘ ਜੀ ਨੂੰ ਬੁਲਾ ਲਿਆ, ਪੁੱਛਿਆ ਕਿ ਕੁਝ ਹਾਸਲ ਕਰਨਾ ਹੈ? ਬਾਬਾ ਜਰਨੈਲ ਸਿੰਘ ਜੀ ਕਹਿੰਦੇ ਨਹੀਂ। ਕਹਿੰਦੇ ਕੋਈ ਰਿੱਧੀ ਸਿੱਧੀ ਚਾਹੀਦੀ ਹੈ? ਬਾਬਾ ਜਰਨੈਲ ਸਿੰਘ ਜੀ ਕਹਿੰਦੇ ਨਹੀਂ। ਤੇ ਫਿਰ ਬਾਬਾ ਕਰਤਾਰ ਸਿੰਘ ਜੀ ਕਹਿੰਦੇ ਕਿ ਹੱਠ ਕਾਹਦੇ ਵਾਸਤੇ ਹੋ ਰਿਹਾ ਧੁੱਪੇ ਬਹਿ ਕੇ? ਤਾਂ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਮੈਂ ਤਾਂ ਕਰਕੇ ਕਰ ਰਿਹਾ ਕਿ ਕਿਤੇ ਕੱਲ੍ਹ ਨੂੰ ਇਸ ਤਨ ਦੇ ਉੱਤੇ ਭੀੜ ਪੈ ਜੇ, ਇਹ ਤਨ ਝੱਲ ਸਕੇਗਾ ਕਿ ਨਹੀਂ ਝੱਲ ਸਕੇਗਾ, ਮੈਂ ਪਰਖ ਰਿਹਾ ਤਨ ਨੂੰ। ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਕਹਿੰਦੇ ਕਿ ਸਾਹਿਬਜ਼ਾਦਿਆਂ ਨੇ ਕਿਹੜਾ ਹੱਠ ਕੀਤਾ ਸੀ ਨੀਹਾਂ 'ਚ ਖਲੋਣ ਵਾਸਤੇ? ਬਾਬਾ ਦੀਪ ਸਿੰਘ ਜੀ ਨੇ ਕਿਹੜਾ ਬਿਨਾਂ ਸਿਰ ਤੋਂ ਲੜਨ ਵਾਲਾ ਹੱਠ ਕੀਤਾ ਸੀ? ਮਹਾਂਪੁਰਸ਼ ਕਹਿੰਦੇ ਜਦੋਂ ਗੁਰੂ ਸਾਡੇ ਤੇ ਸਮਾਂ ਪਾਊਗਾ ਨਾ, ਤੇ ਉਸ ਸਮੇਂ ਚੋਂ ਨਿਕਲਣ ਦੀ ਸਮਰੱਥਾ ਵੀ ਆਪ ਹੀ ਬਖਸ਼ੂਗਾ। ਇਸ ਕਰਕੇ ਇਹੋ ਜਿਹਾ ਹੱਠ ਨਹੀਂ ਕਰਨਾ, ਸਿਮਰਨ ਕਰਨਾ ਹੈ, ਪਰ ਹੱਠ ਨਹੀਂ ਕਰਨਾ ਇਸ ਤਰ੍ਹਾਂ। ਜੋ ਗੁਰਮਤਿ ਦੀ ਮਰਿਆਦਾ ਉਹਦੇ ਅਨੁਸਾਰ ਜਪ ਕਰੋ, ਉਹਦੇ ਅਨੁਸਾਰ ਪਾਠ ਕਰੋ। ਤਾਂ ਉਸ ਤੋਂ ਬਾਅਦ ਵਾਕਿਆ ਹੀ ਬਾਬਾ ਜਰਨੈਲ ਸਿੰਘ ਜੀ ਨੇ ਉੱਥੇ ਸਮਾਧੀ ਲਾਉਣੀ ਛੱਡਤੀ ਸੀ ਧੁੱਪੇ। ਸੋ ਇਹੋ ਜਿਹੀਆਂ ਹੋਰ ਵੀ ਜਿਹੜੀਆਂ ਘਟਨਾਵਾਂ ਬਾਬਾ ਜਰਨੈਲ ਸਿੰਘ ਜੀ ਦੀਆਂ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤੁਹਾਡੇ ਰੂਬਰੂ ਕਰਦਾ ਰਵਾਂਗਾ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।